ਹੈ ਵੀ ਚਲੋ ਯਾਰ, ਜੋ ਹੋਊਗਾ ਦੇਖੀ ਜਾਊਗੀ, ਜਾਂ ਜਿਹੜੇ ਹੈਗੇ ਆ ਇਹ ਫਿਰਦੇ ਹੀ ਆ, ਆਪੇ ਕਰ ਲੈਣਗੇ। ਇਸ ਲਈ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਪਿੰਡਾਂ ਦੇ ਵਿੱਚ ਜਿਹੜੀ ਆਪਣੇ ਨਾਲ ਇਕਾਈ ਨਹੀਂ ਜੁੜੀ ਹੋਈ ਜਾਂ ਜਿਹੜੇ ਪਿੰਡਾਂ ਦੇ ਲੋਕ ਆਪਣੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਆਪਾਂ ਜਾਗਰਤ ਕਰੀਏ ਤੇ ਇੱਧਰ ਇਸ ਦੇ ਵਿੱਚ ਲਿਆ ਕੇ ਜਥੇਬੰਦੀਆਂ ਦੇ ਵਿੱਚ ਆਪਣਾ ਏਕਾ ਕਾਇਮ ਕਰੀਏ, ਤਾਂ ਕਿ ਆਪਾਂ ਇਸ ਏਕੇ ਦੇ ਸਿਰ ਤੇ ਆਪਾਂ ਜੋ ਭ੍ਰਿਸ਼ਟਾਚਾਰ ਹੈ ਉਸ ਨੂੰ ਵੀ ਨੱਥ ਪਾ ਸਕੀਏ ਤੇ ਜਿਹੜੇ ਇਹ ਵਿਕਾਊ ਲੀਡਰ ਹੈ ਇਹਨਾਂ ਦੇ ਵੀ ਇਸ ਤਰ੍ਹਾਂ ਦਾ ਇੱਕ ਸਿਸਟਮ ਤੈਅ ਕਰ ਦਈਏ ਕਿ ਇਹਨਾਂ ਦਾ ਪਿੰਡਾਂ ਦੇ ਵਿੱਚ ਵੜਨਾ ਮੁਸ਼ਕਲ ਹੋ ਜੇ। ਲੋਕ ਇੰਨੇ ਕੁ ਜਾਗਰਤ ਹੋ ਜਾਣ ਕਿ ਇਹਨਾਂ ਨੂੰ ਪਿੰਡਾਂ 'ਚ ਗਿਆਂ ਨੂੰ ਸਵਾਲ ਕਰਨ, ਤਾਂ ਕਿ ਫਿਰ ਇਹ ਵੀ ਭ੍ਰਿਸ਼ਟਾਚਾਰ ਤੋਂ ਪਿੱਛੇ ਹਟਣ ਤੇ ਜਿਹੜਾ ਸਿਸਟਮ ਆ ਉਹ ਸਹੀ ਹੋਵੇ ਤੇ ਸਾਰੇ ਲੋਕਾਂ ਨੂੰ ਬਰਾਬਰ ਦੇ ਹੱਕ ਮਿਲਣ। ਇੰਨੇ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਇਹ ਸਨ ਹਰਪਾਲ ਸਿੰਘ ਜੀ ਕਿੱਲਿਆਂਵਾਲੀ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਹੁਣ ਨਾਅਰੇ ਲਾ ਲਈਏ ਆਪਾਂ। ਉਸ ਤੋਂ ਅਗਲੇ ਬੁਲਾਰੇ ਸੁਖਵੀਰ ਸਿੰਘ ਜੀ ਵੜਿੰਗ ਖੇੜਾ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਲੋਕ ਏਕਤਾ ਜਿੰਦਾਬਾਦ। ਭਾਰਤੀ ਹਾਕਮ ਮੁਰਦਾਬਾਦ। ਮੋਦੀ ਟਰੰਪ ਜੋੜੀ ਮੁਰਦਾਬਾਦ। ਮੁਕਤ ਵਪਾਰ ਸਮਝੌਤਾ ਰੱਦ ਕਰੋ। ਭਾਰਤੀ ਹਾਕਮੋ, WTO ਚੋਂ ਬਾਹਰ ਆਓ। ਭਾਰਤੀ ਹਾਕਮੋ, WTO ਚੋਂ ਬਾਹਰ ਆਓ। ਅਮਰੀਕਾ ਨਾਲ ਕੀਤੇ ਸਾਰੇ ਸਮਝੌਤੇ ਰੱਦ ਕਰੋ। ਲੋਕ ਏਕਤਾ ਜਿੰਦਾਬਾਦ। ਸਾਮਰਾਜੀਆਂ ਦੇ ਦਲਾਲ ਭਾਰਤੀ ਹਾਕਮ ਮੁਰਦਾਬਾਦ। ਇੱਕ ਗੱਲ ਅੱਜ ਅਸੀਂ ਇੱਥੋਂ CID ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦੇ ਆ ਕਿ ਲੰਬੀ ਬਲਾਕ ਦੇ ਕਾਫੀ ਸਾਰੇ ਪਿੰਡ ਆ, ਕੋਈ ਪੁੱਡਾ ਸਕੀਮ ਹੈ, ਉਹਦੇ ਤਹਿਤ ਲੈ ਕੇ ਆਉਂਦੇ ਆ, ਜਿਹਦੇ ਤਹਿਤ ਸਾਨੂੰ ਅੱਜ ਪਤਾ ਲੱਗਿਆ ਕਿ 2 ਕਨਾਲਾਂ 1 ਮਰਲੇ ਤੋਂ ਘੱਟ ਰਜਿਸਟਰੀ ਨਹੀਂ ਹੁੰਦੀ। ਜੇ ਕਿਸੇ ਕਿਸਾਨ ਨੂੰ ਲੋੜ ਹੈ, ਕੋਈ 5-7 ਮਰਲੇ ਵੇਚ ਕੇ ਉਹਦਾ ਸਰਦਾ ਹੈ, ਤਾਂ ਉਹ ਰਜਿਸਟਰੀ ਨਹੀਂ ਹੁੰਦੀ। ਸਾਨੂੰ ਅੱਜ ਇਹ ਪਤਾ ਲੱਗਾ, CID ਇਹ ਗੱਲ ਨੂੰ ਨੋਟ ਕਰੇ। ਅਗਰ ਇਹ ਚੀਜ਼ ਵਾਪਸ ਨਹੀਂ ਲਈ ਗਈ ਤਾਂ ਜਥੇਬੰਦੀ ਵੱਡੇ ਸੰਘਰਸ਼ ਵਾਸਤੇ ਇੱਥੇ ਤਿਆਰ ਹੋਊਗੀ, ਇੱਥੇ ਵੱਡੇ ਸੰਘਰਸ਼ ਹੋਣਗੇ। ਸੋ ਤੁਹਾਡੇ ਨਾਲ ਅਗਲੇ ਬੁਲਾਰੇ ਸੁਖਵੀਰ ਸਿੰਘ ਜੀ ਵੜਿੰਗ ਖੇੜਾ, ਉਹਨਾਂ ਤੋਂ ਅਗਲੇ ਬੁਲਾਰੇ ਸੇਵਕ ਸਿੰਘ ਜੀ ਲੰਬੀ, ਉਹ ਤਿਆਰ ਰਹਿਣ।
ਅੱਜ ਮੋਦੀ ਤੇ ਟਰੰਪ ਦਾ ਪੁਤਲਾ ਫੂਕਣ ਆਏ ਆ। ਜੇਕਰ ਟੈਕਸ ਮੁਕਤ ਚੀਜ਼ਾਂ, ਆਪਾਂ ਕਈ ਵਾਰ ਇਹ ਵਿਚਾਰ ਕਰਦੇ ਆ ਵੀ ਇਹਦੇ ਨਾਲ ਆਪਾਂ ਨੂੰ ਕੀ ਫਾਇਦਾ ਤੇ ਕੀ ਨੁਕਸਾਨ ਆ। ਭਰਾਵੋ, ਸਿੱਧੀ ਗੱਲ ਆ ਵੀ ਆਪਣੇ ਇੱਥੇ ਆਬਾਦੀ ਜ਼ਿਆਦੇ ਆ ਆਪਣੇ ਦੇਸ਼ ਵਿੱਚ। ਅਮਰੀਕਾ ਵਰਗੀਆਂ ਸਟੇਟਾਂ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਆਬਾਦੀ ਬਹੁਤ ਘੱਟ ਆ ਤੇ ਉਹਨਾਂ ਦਾ ਜਿਹੜਾ ਖੇਤੀਯੋਗ ਜ਼ਮੀਨਾਂ ਉਹ ਬਹੁਤ ਜ਼ਿਆਦੇ ਆ, ਉੱਥੇ ਕਣਕ ਵੀ ਬਹੁਤ ਜ਼ਿਆਦੇ ਹੁੰਦੀ ਆ। ਜੇਕਰ ਉਹ ਟੈਕਸ ਤੋਂ ਮੁਕਤ ਆਪਣੇ ਭਾਰਤ ਵਿੱਚ ਆਊਗੀ ਤਾਂ ਉਹ ਘੱਟ ਕੀਮਤ ਤੇ ਆਊਗੀ। ਤੇ ਕਈ ਭਰਾਵਾਂ ਨੂੰ ਜਿਹੜੇ ਖੇਤੀ ਨਾਲ ਨਹੀਂ ਜੁੜੇ ਹੋਏ, ਕੋਈ ਮਜ਼ਦੂਰ ਤਬਕੇ ਚੋਂ ਵੀ ਕੁਝ ਆਵਾਜ਼ਾਂ ਆਉਂਦੀਆਂ, ਕੁਝ ਛੋਟੇ ਦੁਕਾਨਦਾਰ ਵਪਾਰੀ ਵੀਰ ਵੀ ਇਹ ਗੱਲ ਕਹਿੰਦੇ ਆ ਵੀ ਜੇਕਰ ਸਸਤੀ ਕਣਕ ਆਊਗੀ ਤਾਂ ਫਾਇਦਾ ਹੋਊਗਾ। ਇਹ ਭਰਾਵੋ ਫਾਇਦਾ ਨਹੀਂ, ਸਿਰਫ ਇਹ 2 ਸਾਲਾਂ ਦੀ ਖੇਡ ਆ। ਜਦੋਂ 2 ਸਾਲਾਂ ਦੇ ਵਿੱਚ ਕਿਸਾਨ ਜਮਾਂ ਰਗੜੇ ਗਏ ਨਾ ਤੇ ਨਾ ਰਿਹਾ ਕੁਛ ਉਹਨਾਂ ਕੋਲੇ, ਉਹਨਾਂ ਨੇ ਮਜਬੂਰੀ ਬਸ ਆਪਦੀਆਂ ਜ਼ਮੀਨਾਂ ਦੇਤੀਆਂ, ਤਾਂ ਖਾਣਾ ਤਾਂ ਅਨਾਜ ਹੀ ਪਊਗਾ। ਜਦੋਂ ਅਨਾਜ ਖਾਣਾ ਪਊਗਾ ਤਾਂ ਫਿਰ ਉਹ ਕੰਪਨੀਆਂ ਦੀ ਮਰਜ਼ੀ ਹੋਊਗੀ ਵੀ ਉਹ ਕਿੰਨਾ ਮਹਿੰਗਾ ਦੇਣੀਆਂ। ਇਹ ਨਹੀਂ ਪਤਾ ਵੀ ਇਹੀ ਅਨਾਜ 15,000 ਨੂੰ ਕੁਆਂਟਲ ਇਹੀ ਕਣਕ ਹੋ ਜੇ ਜਿਹੜੀ ਅੱਜ ਉਹ ਸਸਤੀ ਦੇਣਗੇ। ਇਹ 2 ਸਾਲਾਂ ਜਾਂ ਵੱਧ ਤੋਂ ਵੱਧ 3 ਸਾਲਾਂ ਦੀ ਖੇਡ ਹੀ ਹੋਊਗੀ ਤੇ 2-3 ਸਾਲਾਂ ਦੇ ਵਿੱਚ ਤਾਂ ਸਾਰੀ ਉਮਰ ਨਹੀਂ ਗੁਜ਼ਰਦੀ, ਕਿਉਂਕਿ ਜੇ ਆਪਾਂ ਆਪ ਦੀ ਐਂ ਸੋਚ ਜੂ ਮੈਂ ਟਪਾ ਜੂਆਂ ਤਾਂ ਅਗਾਂਹ ਫਿਰ ਬੱਚੇ ਕੀ ਕਰਨਗੇ, ਇਹ ਗੱਲ ਵੀ ਸੋਚਣੀ ਪਊਗੀ। ਕਿਉਂਕਿ ਜਦੋਂ ਵੀ ਕਿਸੇ ਗੱਲ ਨੂੰ ਇਹਨਾਂ ਨੇ ਕਿਸੇ ਚੀਜ਼ ਨੂੰ ਮਾਰਨਾ ਹੁੰਦਾ ਨਾ, ਪਹਿਲਾਂ ਉਹਦੀ ਕੀਮਤ ਘਟਾਉਂਦੇ ਆ। ਸਾਰੇ ਭਰਾ ਜਿੰਨੇ ਵੀ ਇੱਥੇ ਬੈਠੇ ਆ, ਸਾਰੇ ਟੋਟਲ ਆਪਾਂ ਘਰਾਂ 'ਚ ਪਸ਼ੂ ਰੱਖਦੇ ਆ। ਆਪਾਂ ਨੂੰ ਪਤਾ ਵੀ ਇੱਕ ਪਸ਼ੂ ਦਾ ਦੁੱਧ, ਜੇ ਮੱਝ ਦਾ ਦੁੱਧ 60 ਰੁਪਏ ਵਿਕਦਾ ਨਾ, ਤਾਂ ਆਪਾਂ ਨੂੰ 90 ਰੁਪਏ ਆਪ ਨੂੰ ਤਿਆਰ ਹੁੰਦਾ। ਜੇਕਰ ਆਪਾਂ ਆਪਦੇ ਖੇਤ ਦਾ ਜਿਹੜਾ ਵੱਢ ਕੇ ਲਿਆਉਣ ਦਾ ਮੋਟਰਸਾਈਕਲ ਜਾਂ ਟਰੈਕਟਰ ਦਾ ਖਰਚਾ ਵਗੈਰਾ ਲਾਈਏ ਨਾ, ਤਾਂ 90 ਤੋਂ 100
ਤਾਂ ਫਸਲ ਨੂੰ ਸਾਰਾ ਖਰਚਾ ਕਰਨ ਤੋਂ ਬਾਅਦ ਕੋਈ ਨਾ ਕੋਈ ਇਹੋ ਜਿਹੀ ਬਿਮਾਰੀ ਪੈਂਦੀ ਹੈ ਕਿ ਫਸਲ ਨੇਪਰੇ ਨਹੀਂ ਚੜ੍ਹਦੀ। ਜੇਕਰ ਕੋਈ ਫਸਲ ਹੋ ਵੀ ਜਾਂਦੀ ਹੈ, ਜਿਵੇਂ ਆਪਣੇ ਝੋਨਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਫਿਰ ਉਹਨੂੰ ਵਿਕਰੀ ਦੇ ਵਿੱਚ ਦਿੱਕਤ ਆਉਂਦੀ ਹੈ। ਸਰਕਾਰਾਂ ਉਹਨੂੰ ਟਾਈਮ ਸਿਰ ਖਰੀਦਦੀਆਂ ਨਹੀਂ, ਉਹਦੇ ਵਿੱਚ ਕੰਪਨੀਆਂ ਨਖਰੇ ਕਰਦੀਆਂ, ਵਪਾਰੀ ਨਖਰੇ ਕਰਦੇ ਹੈ ਵੀ ਇਹਦੇ 'ਚ ਸਿੱਲ ਵੱਧ ਹੈ, ਇਹ ਅਸੀਂ ਕਾਰਡ ਲਾ ਕੇ ਲਵਾਂਗੇ। ਪਹਿਲਾਂ ਐਡੇ ਵੱਡੇ ਖਰਚੇ ਕਰਕੇ ਜੋ ਜਿਣਸ ਪੈਦਾ ਕੀਤੀ ਹੁੰਦੀ ਹੈ, ਫਿਰ ਜਦੋਂ ਉਹਦਾ ਰੇਟ ਵੀ ਪੂਰਾ ਨਹੀਂ ਦਿੱਤਾ। ਇਸ ਲਈ ਭਰਾਵੋ, ਆਪਣਾ ਅਗਲਾ ਕਦਮ ਇਹ ਵੀ ਬਣਦਾ ਹੈ ਵੀ ਆਪਾਂ ਸਰਕਾਰਾਂ ਤੇ ਦਬਾਅ ਬਣਾਈਏ, ਆਪਣੀਆਂ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਹੈ, ਖੇਤੀ ਯੂਨੀਵਰਸਿਟੀਆਂ, ਉਹਨਾਂ ਦੇ ਵਿੱਚ ਚੰਗੇ ਬੀਜ ਤਿਆਰ ਕੀਤੇ ਜਾਣ, ਉਹ ਸਸਤੇ ਰੇਟਾਂ ਦੇ ਉੱਤੇ ਕਿਸਾਨਾਂ ਨੂੰ ਮੁਹੱਈਆ ਕਰਵਾਏ ਜਾਣ। ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਸਪਰੇਹਾਂ ਤਿਆਰ ਕੀਤੀਆਂ ਜਾਣ ਸਾਇੰਸਦਾਨਾਂ ਰਾਹੀਂ, ਤਾਂ ਜੋ ਸਸਤੇ ਰੇਟਾਂ ਤੇ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣ, ਤਾਂ ਜੋ ਕਿਸਾਨਾਂ ਨੂੰ ਸਸਤੇ ਰੇਟਾਂ ਤੇ ਬੀਜ ਸਪਰੇਅ ਮਿਲੇ ਤੇ ਚੰਗੀਆਂ ਪੈਦਾਵਾਰ ਹੋਵੇ ਫਸਲਾਂ ਦੀ, ਤਾਂ ਉਸ ਤੋਂ ਬਾਅਦ ਉਸ ਦਾ ਰੇਟ ਚੰਗਾ ਦਿੱਤਾ ਜਾ ਸਕੇ। ਇਸ ਲਈ ਆਪਾਂ ਨੂੰ ਲੰਮੇ ਸੰਘਰਸ਼ ਕਰਨੇ ਪੈਣੇ ਹੈ। ਇਸ ਲਈ ਭਰਾਵੋ, ਇਕੱਲੀ ਜ਼ਮੀਨ ਦਾ ਹੀ ਮਸਲਾ ਨਹੀਂ, ਆਪਣੇ ਬੱਚਿਆਂ ਦੇ ਰੁਜ਼ਗਾਰ ਦਾ ਮਸਲਾ ਹੈ, ਨੌਕਰੀਆਂ ਦਾ ਮਸਲਾ ਹੈ। ਜਿਹੜੇ ਆਪਣੇ ਸਰਕਾਰੀ ਅਦਾਰੇ ਇਹਨਾਂ ਨੇ ਹੌਲੀ ਹੌਲੀ ਪ੍ਰਾਈਵੇਟ ਕਰਤੇ, ਕੰਪਨੀਆਂ ਨੂੰ ਵੇਚਤੇ। ਇਹ ਆਪਣੀ ਜ਼ਮੀਨ ਤਾਂ ਜੋ ਆਪਣੇ ਕੋਲ ਸੀ, ਉਹ ਖੋਹਣਾ ਚਾਹੁੰਦੇ ਸੀ, ਉਹ ਤਾਂ ਆਪਾਂ ਬਚਾ ਲਈ ਹੈ, ਪਰ ਜਿਹੜਾ ਪਹਿਲਾਂ ਇਹ ਬਹੁਤ ਕੁਝ ਆਪਾਂ ਤੋਂ ਖੋਹ ਚੁੱਕੇ ਹੈ, ਉਹ ਵੀ ਵਾਪਸ ਲੈਣ ਵਾਸਤੇ ਆਪਾਂ ਨੂੰ ਜੱਦੋਜਹਿਦ ਕਰਨਾ ਪੈਣਾ ਹੈ, ਵੱਡੇ ਸੰਘਰਸ਼ ਲੜਨੇ ਪੈਣੇ ਹੈ। ਹਜੇ ਤੱਕ ਆਪਣੀ ਅੱਧਾ ਕੁ ਪਰਸੈਂਟ ਆਬਾਦੀ ਜਾਗਰਤ ਹੋਈ ਹੈ, ਜਿਹਨੂੰ ਇਹਨਾਂ ਨੀਤੀਆਂ ਪਾਲਿਸੀਆਂ ਬਾਰੇ ਪਤਾ ਹੈ, ਜਿਨ੍ਹਾਂ ਨੂੰ ਸੰਘਰਸ਼ਾਂ ਬਾਰੇ ਪਤਾ ਹੈ ਵੀ ਸਾਨੂੰ ਜ਼ਰੂਰੀ ਹੈ ਆਪਣੇ ਬੱਚਿਆਂ ਦਾ ਭਵਿੱਖ ਬਚਾਉਣ ਲਈ, ਆਪਣੇ ਪੰਜਾਬ ਨੂੰ ਬਚਾਉਣ ਲਈ, ਆਪਣੇ ਦੇਸ਼ ਨੂੰ ਬਚਾਉਣ ਲਈ ਆਪਾਂ ਨੂੰ ਸੰਘਰਸ਼ ਕਰਨੇ ਪੈਣੇ ਹੈ। ਪਰ ਬਾਕੀ ਰਹਿੰਦੀ ਆਬਾਦੀ ਨੂੰ ਇਹ ਸਿੱਖਿਅਤ ਕਰਨ ਵਾਸਤੇ ਆਪਾਂ ਨੂੰ ਲਾਮਬੰਦੀ ਕਰਨੀ ਪੈਣੀ ਹੈ। ਜਿਸ ਤਰ੍ਹਾਂ ਪ੍ਰਾਈਵੇਟੇਸ਼ਨ ਦਾ ਹੀ ਲੈ ਲਓ, ਤੁਸੀਂ ਬੱਸਾਂ ਤੇ ਲਾ ਲਓ, ਜੇਕਰ ਸਾਰੀਆਂ ਬੱਸਾਂ ਸਰਕਾਰੀ ਹੋਣ ਤਾਂ ਸਾਰਾ ਪੈਸਾ ਜੋ ਖਜ਼ਾਨੇ ਦੇ ਵਿੱਚ ਜਾਵੇ ਤੇ ਉਹ ਆਪਣੇ ਵਿਕਾਸ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਪਾ ਸਕਦਾ ਹੈ। ਉਹਦੇ ਨਾਲ ਸਿਹਤ ਸਹੂਲਤਾਂ ਚੰਗੀਆਂ ਕੀਤੀਆਂ ਜਾ ਸਕਦੀਆਂ, ਉਹਦੇ ਨਾਲ ਸਿੱਖਿਆ ਦਾ ਸਿਸਟਮ ਚੰਗਾ ਕੀਤਾ ਜਾ ਸਕਦਾ ਹੈ। ਪਰ ਜਿਹੜੇ ਪ੍ਰਾਈਵੇਟ ਮਗਰਮੱਛ, ਬਾਦਲ, ਕੈਪਟਨ, ਹੋਰ ਤਾਂ ਇਸ ਤਰ੍ਹਾਂ ਦੀਆਂ ਕੰਪਨੀਆਂ ਵੱਡੀਆਂ ਜਿਨ੍ਹਾਂ ਨੇ ਆਪਣੀਆਂ ਬੱਸਾਂ ਪਾਈਆਂ ਹੋਈਆਂ, ਜਿਨ੍ਹਾਂ ਦਾ ਰੋਜ਼ ਮਤਲਬ ਹੀ ਪੈਸੇ ਤੋਂ ਬਿਨਾਂ ਇੱਕ ਵੱਡਾ ਕੰਮ, ਰੋਜ਼ ਬਹੁਤ ਵੱਡੇ ਕਤਲ ਕਰਦੀਆਂ ਇਹ ਬੱਸਾਂ, ਕਿਉਂਕਿ ਡਰਾਈਵਰਾਂ ਨੂੰ 8-8 ਹਜ਼ਾਰ ਰੁਪਈਆ ਇਹ ਤਨਖਾਹ ਦਿੰਦੇ ਹੈ ਤੇ ਉਹਨਾਂ ਤੇ ਐਡਾ ਵੱਡਾ ਦਬਾਅ ਹੁੰਦਾ ਹੈ ਵੀ ਜੇ 2 ਮਿੰਟ ਵੀ ਕਿਤੇ ਬੱਸ ਲੇਟ ਹੋ ਜਾਂਦੀ ਹੈ ਕਿਸੇ ਟ੍ਰੈਫਿਕ ਦੀ ਵਜ੍ਹਾ ਕਰਕੇ ਜਾਂ ਕਿਸੇ ਹੋਰ ਤਕਨੀਕੀ ਨੁਕਸ ਕਰਕੇ, ਤਾਂ ਉਸ ਡਰਾਈਵਰ ਨਾਲ ਇੰਨੀ ਕੁੱਤੇ ਖਾਣੀ ਹੁੰਦੀ ਹੈ, ਉਹਦੀ ਮਾਰ ਕੁੱਟ ਵੀ ਕੀਤੀ ਜਾਂਦੀ ਹੈ, ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਤਾਂ ਕਿ ਸਾਡਾ ਨੁਕਸਾਨ ਕਰਤਾ ਤੂੰ, ਸਾਡੀਆਂ 10 ਸਵਾਰੀਆਂ ਘੱਟ ਹੋ ਗਈਆਂ। ਇਹ ਭਰਾਵੋ, ਜਿਹੜੇ ਕਤਲ ਹੁੰਦੇ ਆ ਉਹ ਇਸ ਖਿੱਚ ਦੇ ਵਿੱਚੋਂ ਹੁੰਦੇ ਆ। ਜੇ ਉਹੀ ਬੱਸਾਂ ਸਰਕਾਰੀ ਹੋਣ ਤਾਂ ਜੇ ਕੋਈ 2 ਮਿੰਟ ਲੇਟ ਹੋ ਜਾਊਗੀ, ਅਗਲੀ ਬੱਸ ਸਵਾਰੀ ਲੈ ਜਾਊਗੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਜੇ ਉਸ ਤੋਂ ਮਗਰਲੀ ਬੱਸ ਚੱਕ ਲੂਗੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਸਾਰੀਆਂ ਬੱਸਾਂ ਹੀ ਸਰਕਾਰੀ ਹੈ ਤਾਂ ਸਾਰਾ ਪੈਸਾ ਖਜ਼ਾਨੇ 'ਚ ਜਾਣਾ ਹੈ। ਪਰ ਇਹ ਕੀ ਕਰਦੇ ਹੈ?